ਚੈਨ ਨਾਲ ਬੰਦਾ ਉਹ ਸੌਂਦਾ ਜਿਹਦਾ ਖੁਸ਼ ਸਾਰਾ ਪਰਿਵਾਰ ਹੋਵੇ। ਚੈਨ ਨਾਲ ਬੰਦਾ ਉਹ ਸੌਂਦਾ ਜਿਹਦਾ ਚੰਗਾ ਉਹ ਕਾਰੋਬਾਰ ਹੋਵੇ। ਚੈਨ ਨਾਲ ਬੰਦਾ ਉਹ ਸੌਂਦਾ ਜਿਹਦੇ ਸਿਰ ਤੇ ਨਾ ਕਰਜ਼ ਦਾ ਭਾਰ ਹੋਵੇ। ਚੈਨ ਨਾਲ ਬੰਦਾ ਉਹ ਸੌਂਦਾ ਜਿਹਨੂੰ ਭਰਾਵਾਂ ਦੇ ਨਾਲ ਪਿਆਰ ਹੋਵੇ। ਚੈਨ ਨਾਲ ਬੰਦਾ ਉਹ ਸੌਂਦਾ ਜਿਹਦੇ ਬੱਚੇ ਹੋਏ ਆਗਿਆਕਾਰ ਹੋਵਣ। ਚੈਨ ਨਾਲ ਬੰਦਾ ਉਹ ਸੌਂਦਾ ਜਿਹੜਾ ਸਰੀਰ ਤੋਂ ਤੰਦਰੁਸਤ ਹੋਵੇ। ਚੈਨ ਨਾਲ ਬੰਦਾ ਉਹ ਸੌਂਦਾ ਜਿਹੜਾ ਹਰ ਕੰਮ ਕਰਨ ਵਿੱਚ ਚੁਸਤ ਹੋਵੇ। ਦੋਸਤੋ, ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਪੂਰੀ ਵੀਡੀਓ ਦੇਖਣ ਲਈ ਧੰਨਵਾਦ।